ਇਸ ਵਕਤ ਅਸੀਂ ਜਿਸ ਦੁਕਾਨ ਦੇ ਮੂਹਰੇ ਖੜੇ ਹੈਗੇ ਆ, ਇੱਥੇ ਬੀਤੇ ਦਿਨ, ਬੀਤੀ ਰਾਤ ਨਹੀਂ, ਬੀਤੇ ਦਿਨ ਜੋ ਕਿਹਾ ਜਾ ਰਿਹਾ ਆ, ਦੋ ਲੁਟੇਰੇ ਆਉਂਦੇ ਆ, ਅੰਦਰ ਵੜਦੇ ਆ ਤੇ ਲੁੱਟ ਖੋਹ ਕਰਕੇ ਫਰਾਰ ਹੋ ਜਾਂਦੇ ਆ। ਇਸ ਵਕਤ ਅਸੀਂ ਕਸਬਾ ਔੜ ਦੇ ਵਿੱਚ ਖੜੇ ਹੈਗੇ ਆ ਔਰ ਜਿਹੜੀ ਇਹ ਦੁਕਾਨ ਹੈਗੀ ਆ, ਇਸ ਤੇ ਕਾਫੀ ਸਮਾਂ ਪਹਿਲਾਂ ਜਿਹੜੀ ਆ ਇਹਦੇ ਤਾਲੇ ਵੀ ਤੋੜੇ ਗਏ ਸੀਗੇ, ਪਰ ਉਸ ਵਕਤ ਜਿਹੜਾ ਸੀ ਬਚਾਅ ਹੋ ਗਿਆ ਸੀ।
ਵਧਾਓ ਥੋੜ੍ਹੀ।
ਪਰ ਜੋ ਹੁਣ ਸਾਨੂੰ ਖਬਰ ਮਿਲੀ ਹੈਗੀ ਆ ਕਿ ਇੱਥੇ ਦੋ ਲੁਟੇਰੇ ਅੰਦਰ ਆਉਂਦੇ ਨੇ, ਅੰਦਰ ਆ ਕੇ ਕੋਈ ਜੋ ਦੱਸਿਆ ਜਾ ਰਿਹਾ ਹੈ, ਬਾਕੀ ਜਾਣਕਾਰੀ ਜਿਹੜੀ ਹੈਗੀ ਆ ਜੋ ਦੁਕਾਨ ਦੇ ਮਾਲਕ ਹੋਣਗੇ ਉਹਨਾਂ ਤੋਂ ਅਸੀਂ ਲਵਾਂਗੇ, ਕਿ ਕੋਈ ਤਿੰਨ ਕੁ ਹਜ਼ਾਰ ਰੁਪਏ ਦੀ ਜਿਹੜੀ ਆ ਉਹ ਲੁੱਟ ਕਰਕੇ ਜਿਹੜੇ ਆ ਇੱਥੋਂ ਫਰਾਰ ਹੋ ਜਾਂਦੇ ਨੇ।
ਆ ਹੂਟਰ ਵੱਜਿਆ ਨੱਠੇ ਨਾ ਅੰਦਰ ਨੂੰ।
ਇਹ ਜਿਹੜਾ ਇੱਕ ਇਸ ਵਕਤ ਜਿਸ ਜਗ੍ਹਾ ਤੇ ਮੈਂ ਖੜਾ ਹੈਗਾ ਆ, ਇੱਕ ਇੱਥੋਂ ਰਸਤਾ ਜਿਹੜਾ ਆ ਮਾਈ ਦਿੱਤਾ ਵਗੈਰਾ ਨੂੰ ਜਾਂਦਾ ਹੈਗਾ ਤੇ ਇਹ ਜਿਹੜੀ ਇੱਥੇ ਇੱਕ ਮੇਨ ਸੜਕ ਹੈਗੀ ਆ, ਇਹ ਨਵਾਂ ਸ਼ਹਿਰ ਲੁਧਿਆਣਾ ਜਾਂਦੀ ਹੈਗੀ ਆ ਔਰ ਕਾਫੀ ਰਸ਼ ਵਾਲਾ ਜਿਹੜਾ ਇਹ ਜਗ੍ਹਾ ਹੈਗੀ ਆ, ਚੌਵੀ ਘੰਟੇ ਜਿਹੜੀ ਆ ਇੱਥੇ ਆਵਾਜਾਈ ਰਹਿੰਦੀ ਹੈਗੀ ਆ।
ਵਧਾਓ ਥੋੜ੍ਹੀ।
ਪਰ ਚੋਰ ਲੁਟੇਰੇ ਜਿਹੜੇ ਹੈਗੇ ਆ ਉਹ ਇੰਨੇ ਬੇਖੌਫ ਨੇ, ਉਹਨਾਂ ਨੂੰ ਕਿਸੇ ਦਾ ਡਰ ਹੀ ਨਹੀਂ ਹੈਗਾ।
ਆ ਹੂਟਰ ਵੱਜਿਆ ਨੱਠੇ ਨਾ ਅੰਦਰ।
ਦਿਨ ਦਿਹਾੜੇ ਹੀ ਆ ਕੇ ਜਿਹੜਾ ਆ ਉਹ ਲੁੱਟਾਂ ਖੋਹਾ ਕਰ ਲੈਂਦੇ ਨੇ। ਉਹਨਾਂ ਨੂੰ ਇਹ ਵੀ ਡਰ ਨਹੀਂ ਹੈਗਾ ਕਿ ਦਿਨ ਹੈਗਾ, ਆਵਾਜਾਈ ਜਿਹੜੀ ਆ ਇੱਥੇ ਚੌਵੀ ਘੰਟੇ ਹੁੰਦੀ ਹੈਗੀ ਆ, ਪਰ ਜੇਕਰ ਫੜੇ ਗਏ ਤਾਂ ਉਹਨਾਂ ਦਾ ਕੀ ਹਾਲ ਹੋਏਗਾ। ਚੋਰ ਲੁਟੇਰੇ ਇਸ ਗੱਲ ਤੋਂ ਵੀ ਬੇਖੌਫ ਨੇ ਕਿ ਜੇਕਰ ਫੜੇ ਵੀ ਜਾਂਦੇ ਆ ਕਿ ਉਹਨਾਂ ਦਾ ਕੀ ਹਸ਼ਰ ਹੋਵੇਗਾ। ਪਰ ਦਿਨ ਦਿਹਾੜੇ ਹੀ ਚੋਰੀਆਂ ਦਾ ਹੋਣਾ ਇੱਕ ਚਿੰਤਾ ਦਾ ਵਿਸ਼ਾ ਹੈਗਾ ਆ। ਦੁਕਾਨਦਾਰ ਆਂਦਾ ਆ, ਪੂਰਾ ਦਿਨ ਆਪਣੀ ਮਿਹਨਤ ਕਰਦਾ ਹੈਗਾ, ਪਰ ਉਹਨਾਂ ਦੇ ਖੂਨ ਪਸੀਨੇ ਦੀ ਜਿਹੜੀ ਕੀਤੀ ਹੋਈ ਕਮਾਈ ਹੈਗੀ ਆ, ਮਿਹਨਤ ਕੀਤੀ ਹੋਈ ਹੈਗੀ ਆ, ਇਹ ਜਿਹੜੇ ਚੋਰ ਲੁਟੇਰੇ ਹੈਗੇ ਆ ਮਿੰਟਾਂ ਸਕਿੰਟਾਂ ਦੇ ਵਿੱਚ ਲੁੱਟ ਕੇ ਫਰਾਰ ਹੋ ਜਾਂਦੇ ਆ। ਬਾਕੀ ਸਾਰੀ ਗੱਲਬਾਤ ਜੋ ਵੀ ਹੈਗੀ ਆ, ਇਹ ਜੋ ਦੁਕਾਨਦਾਰ ਨੇ, ਇਹਨਾਂ ਦੇ ਜੋ ਮਾਲਕ ਨੇ, ਜੋ ਦੁਕਾਨ ਦੇ ਅੰਦਰ ਬੈਠਦੇ ਨੇ, ਉਹਨਾਂ ਤੋਂ ਅਸੀਂ ਪੂਰੀ ਗੱਲਬਾਤ ਲਵਾਂਗੇ ਕਿ ਆਖਰਕਾਰ ਜਿਹੜੀ ਇਹ ਘਟਨਾ ਹੋਈ ਆ, ਇਹ ਜਿਹੜੀ ਲੁੱਟ ਖੋਹ ਹੋਈ ਹੈਗੀ ਆ, ਉਹ ਕਿਸ ਤਰ੍ਹਾਂ ਹੋਈ ਆ। ਆਓ ਦੇਖਦੇ ਹਾਂ Nawanshahr Doaba YouTube channel ਦੇ ਉੱਪਰ, ਔਰ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਤੇ ਹੋਰ ਖਬਰਾਂ ਤੇ ਹੋਰ ਰਿਪੋਰਟ ਤੁਹਾਡੇ ਤੱਕ ਪਹੁੰਚਦੀ ਰਹੇ। ਆਓ ਕਰਦੇ ਆ ਇਹਨਾਂ ਨਾਲ ਗੱਲਬਾਤ।
ਇਹ ਤੁਹਾਡੀ ਜਿਹੜੀ ਦੁਕਾਨ ਹੈਗੀ ਆ ਜਿੱਥੇ ਆ ਲੁੱਟ ਖੋਹ ਹੋਈ ਆ, ਇਹ ਦਿਨ ਨੂੰ ਹੋਈ ਕਿ ਰਾਤ ਨੂੰ?
ਹਾਂਜੀ ਹਾਂਜੀ, ਦਿਨ ਨੂੰ ਜੀ, ਦਿਨ ਨੂੰ।
ਤੁਹਾਡਾ ਕੀ ਨਾਂ ਆ?
ਸਾਡਾ ਨਾਮ ਮੋਹਨ ਲਾਲ ਜੀ।
ਤੁਸੀਂ ਇੱਥੇ ਕੀ ਕਰਦੇ ਆ?
ਸਬਜ਼ੀ ਦੁਕਾਨ ਸਾਡੀ।
ਇਹਨਾਂ ਦੇ ਸਾਹਮਣੇ ਹੀ ਆ।
ਹਾਂਜੀ ਹਾਂਜੀ
ਤੇ ਇਹ ਦਿਨ ਨੂੰ ਜਿਹੜੀਆਂ ਵਾਰਦਾਤਾਂ ਵਗੈਰਾ ਇਦਾਂ ਹੋ ਰਹੀਆਂ ਆ, ਦਿਨ ਦਿਹਾੜੇ ਹੋ ਰਹੀਆਂ ਆ, ਤੇ ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਹਾਂਜੀ ਹਾਂਜੀ ਹਾਂਜੀ। ਕਹਿਣਾ ਕੀ ਆ ਜੀ, ਹੁਣ ਦੇਖੋ ਅਸੀਂ ਤਾਂ ਆਪਣੀ ਦੁਕਾਨ ਤੇ ਬੈਠੇ ਆ, ਸਾਹਮਣੇ ਉਹਨਾਂ ਦੇ ਕਸਟਮਰ ਆਉਂਦੇ ਆ, ਵੀ ਕੋਈ ਪੈਸਾ ਲੈਣ ਆਉਂਦਾ, ਕੋਈ ਧੇਲਾ ਲੈਣ ਆਉਂਦਾ, ਹੁਣ ਪਤਾ ਥੋੜ੍ਹੀ ਲੱਗਦਾ ਵੀ ਬੰਦੇ ਕਿੱਦਾਂ ਆ ਗਏ, ਕਿੱਦਾਂ ਗਏ।
ਕਿੱਦਾਂ ਆਉਂਦੇ ਆ? ਜਦੋਂ ਇਹ ਲੁੱਟ ਖੋਹ ਹੋਈ ਤਾਂ ਫੇਰ ਰੋਲਾ ਰੱਪਾ ਰੋਲਾ ਰੱਪਾ।
ਹਾਂਜੀ ਹਾਂਜੀ, ਫੇਰ ਰੌਲਾ ਰੱਪਾ ਪਿਆ ਜੀ। ਹੁਣ ਸਾਨੂੰ ਤਾਂ ਇੱਦਾਂ ਆ ਵੀ ਉਹ ਅਗਲੇ ਦਾ ਗਾਹਕ ਹੈ ਅੰਦਰ ਆਇਆ, ਸਾਨੂੰ ਨਹੀਂ ਪਤਾ ਲੱਗਦਾ। ਹੁਣ ਸਾਡੀ ਦੁਕਾਨ ਤੇ ਆਉਂਦਾ ਕੋਈ ਗਾਹਕ, ਸਾਨੂੰ ਪਤਾ ਲੱਗ ਜਾਂਦਾ ਸਾਡਾ ਗਾਹਕ ਆ।
ਆ ਹੁਣ ਤੁਹਾਡੇ ਕੋਲ ਕੋਈ ਆ ਜਾਵੇ ਤੇ ਬੰਦਾ ਤੇ ਗਾ ਕੇ ਸਮਝਦਾ, ਗਾ ਕੇ ਸਮਝ
ਹਾਂ ਹਾਂਜੀ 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 ਹਾਂਜੀ।
ਆਹ ਅਗਲੇ ਗਾਹਕ ਹੀ ਸਮਝਣਾ, ਅਗਲਾ ਕਹਿੰਦਾ ਗਾਹਕ ਆ, ਉਹ ਗਾਹਕ ਦੇ ਬਹਾਨੇ ਫਿਰ ਅਗਲਾ ਅੰਦਰ ਜਾ ਵੜਿਆ। ਹੁਣ ਬੰਦਾ ਕੀ ਕਹਿ ਸਕਦਾ ਵੀ ਕੌਣ ਆ ਕੌਣ ਨਹੀਂ ਆ।
ਕੌਣ ਆ, ਕੌਣ ਆ। ਭਾਜੀ ਜਿੱਦਾਂ ਹੁਣ ਦਿਨ ਮਤਲਬ ਜਿਹੜਾ ਔੜ ਆ ਨਸ਼ੇ ਵਿੱਚ ਤਾਂ ਇਹ ਮੰਨਿਆ ਗਿਆ ਸੀਗਾ,
ਮੇਨ ਨਸ਼ੇ ਕਰਕੇ ਹੀ ਹੁੰਦੀ ਚੋਰੀ ਇਹ। ਹੁਣ ਨਸ਼ੇੜੀ ਆ, ਨਸ਼ੇੜੀ ਆ।
ਮਤਲਬ ਇਹ ਕੋਈ ਨਸ਼ੇੜੀ ਹੋ ਸਕਦੇ ਆ।
ਹੁਣ ਇੱਥੇ ਨਸ਼ੇ ਦਾ ਤਾਂ ਹੁਣ ਗੜ੍ਹ ਮੰਨਿਆ ਔੜ, ਹਨਾ, ਤੇ ਨਸ਼ੇ ਕਰਕੇ ਚੋਰੀਆਂ ਹੁੰਦੀਆਂ ਇੱਥੇ।
ਹਾਂ
ਹੁਣ ਜਿੱਦਾਂ ਹੁਣ ਇੱਥੇ ਵਿਹਲੇ ਘੁੰਮਦੇ ਆ ਕਿ ਨਸ਼ੇੜੀ ਥਾਂ ਥਾਂ ਤੇ ਬੈਠੇ ਹੁੰਦੇ ਆ, ਸਰਕਾਰ ਰੋਕੇ ਉਹਨਾਂ ਨੂੰ, ਚੱਕੇ ਤੋਂ।
ਹਾਂ, ਪਰ ਇਹ ਇਹ ਦੇਖੋ ਜਿੱਦਾਂ ਦਿਨ ਦਿਹਾੜੇ ਇਹ ਰਸਤਾ ਆਮ ਆਉਂਦਾ ਜਾਂਦਾ ਚੱਲਦਾ ਹੈਗਾ, ਦੁਕਾਨਾਂ ਹੈਗੀਆਂ, ਭੀੜ ਭੜੱਕੇ ਵਾਲਾ ਰਸਤਾ ਹੈਗਾ ਆ, ਫਿਰ ਵੀ ਦਿਨ ਦਿਹਾੜੇ ਜਿਹੜੀਆਂ ਚੋਰੀਆਂ ਹੋ ਜਾਣੀਆਂ, ਮਤਲਬ ਲੋਕੀ ਮਿਹਨਤ ਨਾਲ ਕਮਾਈ ਕਰਦੇ ਆ, ਇਹ ਮਿੰਟਾਂ 'ਚ ਫਰਾਰ ਹੋ ਜਾਂਦੇ
ਉਹ ਇਹ ਤਾਂ ਜੀ ਦੇਖੋ ਹੁਣ ਦਿਨੇ ਇੱਦਾਂ ਆ, ਦਿਨੇ ਦਿਨੇ ਕਿਹੜਾ ਕੋਈ ਦੇਖਦਾ ਇਹਨਾਂ ਨੂੰ। ਦਿਨੇ ਉਹ ਸ਼ਰੇਆਮ ਉੱਥੋਂ ਚਿੱਟਾ ਲੈ ਕੇ ਇੱਥੇ ਪੀ ਪੂ ਕੇ ਨਸ਼ੇ 'ਚ ਹੋ ਕੇ ਇਹ ਦਿਨੇ। ਹੁਣ ਅਗਲੇ ਕਹਿੰਦੇ ਰਾਤ ਨੂੰ ਪੁਲਿਸ ਨਿਕਲਦੀ ਆ, ਦਿਨੇ ਕੌਣ ਦੇਖਦਾ ਇੱਥੇ?
ਆ। ਉਹਨਾਂ ਦਾ ਮਤਲਬ ਹੈ ਕਿ ਰਾਤੇ ਨੂੰ ਪੁਲਿਸ ਗੇੜਾ ਮਾਰਦੀ ਆ, ਦਿਨ ਨੂੰ ਤਾਂ ਅਗਲਾ ਗਾਹਕ ਸਮਝੂਗਾ, ਗਾਹਕ ਸਮਝੂਗਾ।
ਰਾਤ ਨੂੰ ਛੱਡੋ, ਹੁਣ ਦਿਨੇ ਕਰੀ ਜਾਓ ਇੱਥੇ, ਗਾ ਕੇ ਸਮਝੂਗਾ ਤੇ ਇਹ ਵੀ ਫਾਇਦਾ ਲੈਂਦੇ ਅਗਲੇ, ਹਨਾ। ਤੇ ਬਾਕੀ ਹੁਣ ਦੇਖੋ ਹੁਣ ਕੀ ਹੁੰਦਾ, ਪ੍ਰਸ਼ਾਸਨ ਕੀ ਕਰਦਾ, ਹਨਾ, ਫੜ ਹੁੰਦੇ ਕਿ ਨਹੀਂ ਫੜ ਹੁੰਦੇ।
ਉਹਦਾ ਮੰਗ ਕੀ ਹੈਗੀ ਆ ਵੀ ਮਤਲਬ ਇਹਨਾਂ ਨੂੰ ਨੱਥ ਪਾਉਣ ਲਈ ਕੀ?
ਮੰਗ ਤਾਂ ਇਹੀ ਹੈ ਜੀ, ਇਹਨਾਂ ਨੂੰ ਨੱਥ ਪਾਈ ਜਾਵੇ। ਠੀਕ ਆ ਨਾ ਜੀ, ਪ੍ਰਸ਼ਾਸਨ ਨੂੰ ਚਾਹੀਦਾ ਆ।
ਤੇ ਤੇ ਮੈਂ ਕਹਿੰਦਾ ਕੋਈ ਕਾਨੂੰਨ ਵੀ ਇਹਨਾਂ ਲਈ ਕੋਈ ਐਡਾ ਸਖਤ ਹੋਣਾ ਚਾਹੀਦਾ ਕਿ ਜ਼ਮਾਨਤਾਂ ਨਾ ਹੋਣ।
ਹਾਂ ਬਈ।
ਕਾਨੂੰਨ ਤਾਂ ਦੇਖੋ ਜੀ, ਇੱਥੇ ਤਾਂ ਕਾਨੂੰਨ ਹੁਣ ਤੁਹਾਨੂੰ ਪਤਾ ਹੀ ਹੈ ਸਾਰਾ, ਇੱਥੇ ਨਹੀਂ ਕੁਛ ਵੀ ਹੋ ਸਕਦਾ।
ਇੱਥੇ ਤਾਂ ਨੋਟ ਚੱਲਦੇ ਆ ਜੀ, ਨੋਟ ਬਸ ਪੈਸੇ ਦਿਓ, ਚੱਲ ਜੀ ਜਾ, ਚੱਲ ਪਰੇ ਹੋ ਜਾ ਤੂੰ, ਜਾ ਦੌੜ ਜਾ, ਸਾਰਾ ਹੀ ਸਾਰਾ ਹੀ।
ਇੱਥੇ ਤਾਂ ਨੋਟ ਚੱਲਦੇ ਆ, ਇੱਥੇ ਤਾਂ ਠੀਕ ਠਾਕ ਹੀ ਆ।
ਮਤਲਬ ਹੈ ਜੇ ਮੈਂ ਕਹਿੰਦਾ ਚੋਰੀ ਕਰਨ ਵਾਲੇ ਲਈ ਜਿੱਦਾਂ ਵਿਦੇਸ਼ਾਂ ਵਿੱਚ ਕਾਨੂੰਨ ਹੈਗੇ, ਜੇ ਕਾਨੂੰਨ ਹੀ ਸਖਤ ਹੋ ਜਾਵੇ ਤਾਂ ਚੋਰੀ ਕਰਨ ਦੀ ਕੋਈ ਹਿੰਮਤ ਤਾਂ ਨਹੀਂ ਕਰੇਗਾ।
ਹਾਂਜੀ ਹਾਂਜੀ, ਇਹ ਤਾਂ ਹੈ, ਵਿਦੇਸ਼ਾਂ ਵਾਂਗੂ ਹੋ ਜਾਵੇ ਫੇਰ ਤਾਂ ਸਹੀ ਆ, ਪਰ ਬਾਹਰਲੇ ਰੂਲ ਇੱਥੇ ਲਾਗੂ ਨਹੀਂ ਹੋ ਸਕਦੇ। ਇੱਥੇ ਤੁਹਾਨੂੰ ਪਤਾ ਬਾਹਰਲੇ ਸੌ ਗੁਣਾ ਅੱਗੇ ਆ।
ਮੈਂ ਕਹਿੰਦਾ ਕਿਸੇ ਦਾ ਫੋਨ ਆ ਜਾਂਦਾ ਹੋਣਾ, ਬੰਦਾ ਇਹ ਆਪਣਾ ਆ, ਸਮਝੌਤੇ ਹੋ ਜਾਂਦੇ ਆ।
ਉਹ ਇੱਥੇ ਤਾਂ ਉਹ ਇੱਥੇ ਤਾਂ ਤੁਹਾਨੂੰ ਪਤਾ ਹੀ ਆ, ਇੱਥੇ ਤਾਂ ਇੱਥੇ ਲੈਣ ਦੇਣ ਜ਼ਿਆਦਾ ਆ, ਲੈਣ ਦੇਣ ਕਰਕੇ ਅਗਲਾ ਬਚਾਅ ਹੋ ਗਿਆ ਆਪਣਾ ਨਾਲ ਨਿਕਲ
ਹਾਂਜੀ ਹਾਂਜੀ।
ਚਾ
ਜਾਂਦਾ। ਇਹ ਕਿਹੜਾ ਫੜ ਵੀ ਲੈ ਤੇ ਇਹ ਕਿਹੜਾ ਰੱਖਣੇ ਉਹਨਾਂ ਨੇ, ਇਹ ਉਹ ਛੱਡ ਦੇਣੇ ਆ, ਛੁੱਟ ਜਾਣੇ ਆ।
ਜੇ ਭੇਜ ਵੀ ਦਿੱਤੇ, ਸਜ਼ਾ ਕੱਟ ਕੇ ਆ ਜਾਂਦੇ ਆ।
ਕੁਛ ਨਹੀਂ ਜੀ, ਕੁਛ ਨਹੀਂ, ਉਹਨਾਂ ਚਾਰ ਛਿੱਤਰ ਮਾਰਨੇ, ਚੱਲ ਪਰੇ ਚਲੋ
ਆਹੋ, ਇੱਥੇ ਰੋਟੀ ਦੇਣ ਦੇ ਸੰਦੇ ਪੈ ਜਾਂਦੇ ਆ ਫਿਰ।
ਮੈਂ ਕਹਿੰਦਾ
ਜੀ।
ਉਹ
ਜਿੱਦਾਂ ਅਸੀਂ ਤੁਸੀਂ ਕਾਰੋਬਾਰ ਕਰਦੇ ਆ, ਧੰਦੇ ਕਰਦੇ ਆ, ਇਹ ਵੀ ਇਹਨਾਂ ਨੇ ਆਪਣਾ ਧੰਦਾ ਹੀ ਰੱਖਿਆ ਵੀ ਚਾਰ ਦਿਨ ਅੰਦਰ ਰਹਿ ਲਾਂਗੇ, ਫੇਰ ਆ ਕੇ ਕਰ ਲਓ
ਹਾਂਜੀ ਹਾਂਜੀ ਹਾਂਜੀ, ਧੰਦਾ ਹੀ ਆ ਜੀ, ਧੰਦਾ ਇਹਨਾਂ ਦਾ, ਧੰਦਾ ਹੀ ਆ, ਧੰਦਾ ਇਹਨਾਂ ਦਾ, ਧੰਦਾ ਹੀ ਆ ਇਹਨਾਂ ਦਾ, ਧੰਦਾ ਹੀ ਆ ਜੀ।
ਧੰਦਾ ਹੀ।
ਔਖਾ ਆ ਜੀ ਇਹ ਤਾਂ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮੋਹਿਤ ਆ, ਮੋਹਿਤ ਮਦਾਨ।
ਅੱਛਾ ਮੋਹਿਤ ਮਦਾਨ ਜੀ, ਕੀ ਗੱਲਬਾਤ ਹੋਈ ਆ?
ਕੱਲ੍ਹ ਮੈਂ ਮਾਰਕੀਟ 'ਚ ਗਿਆ ਸੀ, ਮੈਂ ਆਪਣੇ ਮਾਸੀ ਪਿੱਛੇ, ਅਤੇ ਪੰਜ ਵੀਹ, ਸਾਢੇ ਕੁ ਪੰਜ ਦਾ ਟਾਈਮ ਸੀ ਅਤੇ ਮੈਂ ਮਦਰ ਨੂੰ ਬਿਠਾ ਕੇ ਗਿਆ।
ਕਿੰਨੇ ਕੁ ਵਜੇ? ਅੱਛਾ।
ਪਿੱਛੋਂ ਤੋਂ ਅਣਪਛਾਤੇ ਵਿਅਕਤੀ ਆਏ, ਮੂੰਹ ਢੱਕਿਆ ਹੋਇਆ ਸੀ, ਕਹਿੰਦੇ ਕੋਈ ਮੈਡੀਸਨ ਦਈਓ, ਅਤੇ ਮੰਮੀ ਹੁਣ ਮੈਡੀਸਨ ਦੇਣ ਲੱਗੇ ਅਤੇ ਉਹਨਾਂ ਨੂੰ ਧੱਕਾ ਮਾਰਿਆ ਉਹਨਾਂ ਨੇ, ਥੱਲੇ ਸਿੱਟ ਲਿਆ ਅਤੇ ਫਰੋਲਾ ਫਰਾਲੀ ਕਰਨ ਲੱਗ ਪਏ ਅਤੇ ਹੂਟਰ ਲੱਗੇ ਹੋਏ ਸੀ, ਹੂਟਰ ਦਾ ਬਟਨ ਦੱਬ ਦਿੱਤਾ ਗਿਆ, ਇਸ ਕਰਕੇ ਬਚਾਅ ਹੋ ਗਿਆ, ਨੱਠ ਗਏ ਆਪਣੇ ਰਾਹ ਪਏ।
ਹੂੰ। ਤੇ ਮਤਲਬ ਉਹ ਮੂੰਹ ਢੱਕੇ ਹੋਏ ਸੀ ਜਾਂ ਕੋ- ਕੋਈ ਆਏ ਕਾਹਦੇ ਤੇ ਸੀਗੇ ਉਹ ਤਕਰੀਬਨ?
ਹਾਂਜੀ, ਮੂੰਹ ਢੱਕੇ ਹੋਏ ਸੀ। ਉਹ ਐਕਟਿਵਾ 'ਤੇ ਆਏ ਸੀ ਸ਼ਾਇਦ ਮੇਰੇ ਹਿਸਾਬ ਨਾਲ, ਬਾਕੀ ਪਤਾ ਨਹੀਂ ਲੱਗ ਸਕਿਆ ਪੂਰੀ ਤਰ੍ਹਾਂ ਕਿੱਥੇ ਆਏ ਸੀ।
ਨਹੀਂ, ਉਹਨੇ ਜਿਹੜੇ ਪੈਸੇ ਲਏ ਹੈਗੇ ਆ, ਉਹ ਖੋਏ ਆ ਜਾਂ ਗੱਲੇ ਵਿੱਚੋਂ ਆਪ ਕੱਢੇ?
ਗੱਲੇ 'ਚ ਆਪੇ ਕੱਢ ਲਏ ਉਹਨਾਂ ਨੇ।
ਗੱਲੇ ਚੋਂ ਆਪ ਕੱਢ ਕੱਢ ਲਏ।
ਹਾਂਜੀ।
ਕਿੰਨੇ ਕੁ ਸੀਗੇ ਪੈਸੇ?
ਢਾਈ ਤਿੰਨ ਹਜ਼ਾਰ ਰੁਪਏ ਸੀ।
ਢਾਈ ਤਿੰਨ ਹਜ਼ਾਰ ਰੁਪਈਆ ਸੀ। ਤੇ ਜਦੋਂ ਫਿਰ ਉਹ ਮਤਲਬ ਲੁੱਟ ਖੋਹ ਕਰਕੇ ਚਲੇ ਗਏ, ਉਸ ਤੋਂ ਬਾਅਦ ਦੇ ਵਿੱਚ ਕੋਈ ਕੀ ਕਾਰਵਾਈ ਕੀਤੀ ਤੁਸੀਂ?
ਹਾਂਜੀ। ਪੁਲਿਸ ਪ੍ਰਸ਼ਾਸਨ ਆਏ ਸੀ ਅਤੇ ਦੇ ਕੇ ਵੇਰਵਾ ਅਤੇ ਕਹਿੰਦੇ ਕਰਾਂਗੇ, ਲੱਭਾਂਗੇ।
ਅੱਛਾ। ਤੇ ਮੇਰੇ ਖਿਆਲ ਅੱਜ ਤੋਂ ਕੁਝ ਕੁ ਸਮਾਂ ਪਹਿਲਾਂ ਤੁਹਾਡੇ ਤਾਲੇ ਵੀ ਤੋੜੇ ਗਏ ਸੀ?
ਹਾਂਜੀ ਹਾਂਜੀ, ਇੱਕ ਦੋ ਵਾਰੀ ਹੋ ਚੁੱਕਾ ਹੈ, ਤਾਂ ਪਹਿਲਾਂ ਵੀ ਹੋ ਚੁੱਕਾ।
ਇੱਕ ਦੋ ਵਾਰ ਹੋ ਚੁੱਕਾ ਹੈਗਾ, ਤੇ ਉਹ ਤੇ ਫਿਰ ਤੁਹਾਡਾ ਬਚਾਅ ਹੋ ਗਿਆ ਸੀ ਉਸ ਵਕਤ।
ਹਾਂਜੀ ਹਾਂਜੀ, ਬਚਾਓ ਪ੍ਰਸ਼ਾਸਨ ਇਹੀ ਬੇਨਤੀ ਆ ਵੀ।
ਤੇ ਹੁਣ ਤੁਸੀਂ ਦਿਨ ਦਿਹਾੜੇ ਜਿੱਦਾਂ ਲੁੱਟਾਂ ਖੋਹਾਂ ਹੋ ਰਹੀਆਂ ਹੈਗੀਆਂ ਆ, ਮਤਲਬ ਖੂਨ ਪਸੀਨੇ ਦੀ ਕਮਾਈ ਹੈਗੀ ਆ, ਕ- ਤੇ ਕੀ ਪ੍ਰਸ਼ਾਸਨ ਤੋਂ ਮੰਗ ਕਰਦੇ?
ਹੂੰ। ਪ੍ਰਸ਼ਾਸਨ ਇਹੀ ਮੰਗ ਕੀਤੀ ਜਾ ਰਹੀ ਹੈ ਵੀ ਚਲੋ ਮੰਨ ਲਓ ਸਿਕਿਉਰਿਟੀ ਦਿੱਤੀ ਜਾਵੇ ਅਤੇ ਮੰਨ ਲਓ ਇਹਨਾਂ ਨੂੰ ਨਕੇਲ ਕੱਸੀ ਜਾਵੇ, ਇਨਸਾਫ ਦਿਵਾਇਆ ਜਾਵੇ ਸਾਨੂੰ।
ਨਕੇਲ ਕੱਸੀ ਜਾਵੇ, ਸਾਫ਼ ਦਵਾਇਆ ਜਾਵੇ। ਤੇ ਜਿਹੜਾ ਪਹਿਲਾਂ ਵੀ ਤਾਲੇ ਤੂਲੇ ਤੋੜੇ ਸੀਗੇ, ਉਹਦੇ ਬਾਰੇ ਵੀ ਕੋਈ
ਉਹਨਾਂ ਦਾ ਵੀ ਕੁਛ ਨਹੀਂ ਲੱਭਿਆ, ਕੁਛ ਨਹੀਂ ਪਤਾ ਲੱਗਾ ਉਹਨਾਂ ਬਾਰੇ।
ਕੋਈ ਕਾਰਵਾਈ ਨਹੀਂ ਹੋਈ? ਕੋਈ ਸੀਸੀ ਫੁਟੇਜ ਦੇ ਵਿੱਚ ਵੀ ਕੋਈ ਇਹ ਤੁਹਾਡੇ
ਸੀ ਸੀ ਟੀ ਵੀ ਮੂੰਹ ਢੱਕੇ ਹੋਏ ਆ, ਕੁਛ ਨਹੀਂ ਪਤਾ ਲੱਗ ਰਿਹਾ।
ਕੈਮਰਾ ਵੈਸੇ ਲੱਗਾ ਹੋਇਆ ਸੀ ਤੁਹਾਡੇ?
ਹਾਂਜੀ, ਕੈਮਰੇ ਲੱਗੇ ਹੋਏ।
ਠੀਕ।